Good morning friends. ਜਿਨ੍ਹਾਂ ਲੋਕਾਂ ਦੇ ਘਰੇ ਪਸ਼ੂ ਰੱਖੇ ਆ, ਮੱਝਾਂ ਗਾਵਾਂ ਰੱਖੀਆਂ ਵਾ, ਕਿਸੇ ਨਾ ਕਿਸੇ ਬਿਮਾਰੀ ਕਰਕੇ ਪਸ਼ੂਆਂ ਦੇ ਪਿਸ਼ਾਬ 'ਚ ਬਲੱਡ ਆਉਣ ਲੱਗ ਜਾਂਦਾ ਵਾ, ਜਿਸ ਨੂੰ ਹੇਮਾਟੂਰੀਆ ਕਹਿੰਦੇ ਆ। ਨਾਲ ਜਲਣ ਬਹੁਤ ਜ਼ਿਆਦਾ ਹੁੰਦੀ ਆ, ਬਲੱਡ ਬਹੁਤ ਜ਼ਿਆਦਾ ਆਉਂਦਾ ਵਾ ਬਾਥਰੂਮ 'ਚ, ਪਿਸ਼ਾਬ 'ਚ। ਦੋ ਹੋਮੋਪੈਥਿਕ ਦਵਾਈਆਂ, ਇੱਕ ਬਾਇਓ ਕੰਬੀਨੇਸ਼ਨ ਛੇ ਐਕਸ ਮੈਗਨੀਸ਼ੀਅਮ ਫੋਸ, ਦੋ ਦੋ ਟੈਬਲੇਟ ਦੋ ਦੋ ਘੰਟੇ ਬਾਅਦ ਦਿਓ। ਪਹਿਲੀ ਦਵਾਈ ਹੈਗੀ ਆ ਟਰਬੀਨਥ ਤੀਹ ਫਾਈਵ ਡਰੋਪਸ, ਦੂਜੀ ਦਵਾਈ ਹੈਗੀ ਕੈਂਥਰਸ ਤੀਹ ਫਾਈਵ ਡਰੋਪਸ। ਇੱਕ ਘੰਟੇ ਬਾਅਦ ਉਹ ਲਗਾਤਾਰ ਰਿਪੀਟ ਕਰੀ ਚੱਲੋ, ਪੰਜ ਪੰਜ ਡਰੋਪਸ ਦੇਈ ਚੱਲੋ ਅਤੇ ਸ਼ਾਮ ਤੱਕ ਜਿ ਜਿੰਨਾ ਜਾਨਵਰਾਂ ਦੇ ਪਿਸ਼ਾਬ 'ਚ ਬਲੱਡ ਆਉਂਦਾ, ਖੂਨ ਆਉਂਦਾ ਵਾ, ਉਹ ਖੂਨ ਆਉਣਾ ਬਿਲਕੁਲ ਬੰਦ ਹੋ ਜਾਊਗਾ। ਇਹ ਬਹੁਤ ਵਧੀਆ ਦੋ ਹੋਮੋਪੈਥਿਕ ਦਵਾਈਆਂ ਵਾ। ਇੱਕ ਬਾਇਓ ਕੰਬੀਨੇਸ਼ਨ ਨੇਸ਼ਨ ਨੰਬਰ ਛੇ ਐਕਸ ਆ, ਮੈਗਨੀਸ਼ੀਅਮ ਫੋਸ ਟੈਬਲੇਟ ਫੋਮ 'ਚ ਆ, ਦੋ ਦੋ ਘੰਟੇ ਬਾਅਦ ਦਿਓ। ਟਰਬੀਨਥ ਤੀਹ ਪਾਵਰ ਫਾਈਵ ਡਰੋਪਸ ਘੰਟੇ ਘੰਟੇ ਬਾਅਦ। ਦੂਜੀ ਦਵਾਈ ਹੈਗੀ ਕੈਂਥਰਸ ਤੀਹ ਪਾਵਰ, ਇੱਕ ਘੰਟੇ ਦਾ ਗੈਪ ਰੱਖ ਕੇ ਘੰਟੇ ਘੰਟੇ ਬਾਅਦ ਦਵਾਈਆਂ ਪੰਜ ਪੰਜ ਡਰੋਪਸ ਰੋਟੀ 'ਚ ਪਾ ਕੇ ਜਾਂ ਪਾਣੀ 'ਚ ਪਾ ਕੇ ਲਗਾਤਾਰ ਕੰਟੀਨਿਊ ਕਰੀ ਚੱਲੋ। ਸੁਬਾਹ ਤੋਂ ਸ਼ੁਰੂ ਕਰੋ, ਸ਼ਾਮ ਤੱਕ ਬਲੱਡ ਆਉਣ ਰੁਕ ਜਾਊਗਾ। ਇਹ ਬਹੁਤ ਵਧੀਆ ਦੋ ਹੋਮੋਪੈਥਿਕ ਦਵਾਈਆਂ ਵਾ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।